हरियाणा सिख गुरुद्वारा मैनेजमेंट कमेटी ਦੇ ਪ੍ਰਧਾਨ ਜਗਦੀਸ਼ ਸਿੰਘ ਚਿੰਦਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ ਜਿੱਥੇ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗੁਰਦੀਪ ਸਿੰਘ ਗੜਦੱਛ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਜਿਸ ਦੇ ਵਿੱਚ ਉਹਨਾਂ ਸ਼੍ਰੋਮਣੀ ਅਕਾਲੀ ਦਲ ਜੋ ਕਿ ਪਹਿਲੀ ਸਭ ਤੋਂ ਪ੍ਰਾਨਿਤ ਪੰਥਕ ਪਾਰਟੀ ਹੈ ਉਸ ਦੀ ਹੋਂਦ ਨੂੰ ਬਚਾਉਣ ਦੀ ਗੱਲਬਾਤ ਕੀਤੀ ਤੇ ਮੰਗ ਕੀਤੀ ਕਿ ਇਸ ਪਾਰਟੀ ਨੂੰ ਬਚਾਇਆ ਜਾਣਾ ਬਹੁਤ ਜ਼ਰੂਰੀ ਹੈ ਤੇ ਉਹਨਾਂ ਪੰਜ ਸਿੰਘ ਸਹਿਮਾਨ ਦੀ ਇਕੱਤਰਤਾ ਕਰਕੇ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਸੱਦਾ ਦਿੱਤੇ ਜਾਣ ਦੀ ਮੰਗ ਵੀ ਕੀਤੀ ਹੈ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਆਖਿਆ ਕਿ ਇਹ ਬਹੁਤ ਮੰਦ ਭਾਗਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਿੱਦੀ ਅੜियल ਰਵਈਏ ਤੇ ਸਿਆਸੀ ਪਾਰਟੀਆਂ ਦੇ ਸ਼ਿਕਾਰ ਹੋ ਗਏ ਨੇ ਤੇ ਇਸ ਨਾਲ ਸ਼੍ਰੋਮਣੀ ਅਕਾਲੀ ਦਲ ਬਹੁਤ ਕਮਜ਼ੋਰ ਹੋ ਗਿਆ ਜਿਵੇਂ ਸ਼ੋਰ ਨੇ ਅਕਾਲੀ ਦਲ ਨੂੰ ਅੱਜ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਸਭ ਨੂੰ ਉਹਦੇ ਜ਼ਿੰਮੇਵਾਰ ਕੁਝ ਸ਼ੋਰ ਨੇ ਅਕਾਲੀ ਦਲ ਦੇ ਡੇਰੇ ਉਹ ਗੇਲੇ ਦੇ ਨੇ ਉਹਨਾਂ ਦਾ ਹੱਟ ਗੁਣਾ ਉਹਨਾਂ ਦਾ ਅੜਿਆ ਰਵਈਆ ਅਤੇ ਕੋਈ ਸ਼ੋਰ ਨੇ ਅਕਾਲੀ ਦਲ ਦੇ ਜਿਹੜੇ ਉਹ ਗੇਲੇ ਦੇ ਨੇ ਉਹ ਰਾਜਨੀਤਿਕ ਪਾਰਟੀਆਂ ਦੇ ਸ਼ਿਕਾਰ ਹੋ ਰਹੇ ਨੇ। ਅੜਿਆ ਰਵਈਆ ਹੋਣ ਕਰਕੇ ਰਾਜਨੀਤਿਕ ਪਾਰਟੀਆਂ ਦੇ शिकार ਹੋਣ ਕਰਕੇ अकाली दल दिन पर दिन कमजोर हो रहा जा रहा ਜਿਹੜੀਆਂ ਪਰਦੇ ਲੋਕੋ ਸ਼ਰੋਮੀ ਅਕਾਲੀ ਦਲ 1920 ਚ 14 ਦਸੰਬਰ ਨੂੰ ਇਹਦਾ ਨਾਮ ਰੱਖਿਆ ਗਿਆ ਮਾਸਟਰ ਤਾਰਾ ਸਿੰਘ ਨੇ 1921 ਵਿੱਚ ਐਮਐਨਏ ਸ਼ਰੋਮੀ ਅਕਾਲੀ ਦਲ ਦਾ ਨਾਮ ਵਰਪੂਲ ਕੀਤਾ ਉਹਨੇ जग जाहिर ਕੀਤਾ ਉਨਾਂ ਨੇ ਆ ਪੁਰਾਣੇ ਲੀਡਰਾਂ ਦੀਆਂ ਬੜੀਆਂ ਕੋਸ਼ਿਸ਼ਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਸਭ ਤੋਂ ਸਰਮੋਹ ਅਕਾਲੀ ਰਾਇਲਿਟਿਕ ਪਾਰਟੀ ਬਣੀ ਜਿਸ ਨੇ 1937 ਦੇ ਵਿੱਚ ਇਲੈਕਸ਼ਨ ਜਿਹੜਾ ਪਹਿਲਾ ਕੇਜੀ ਦੇ ਤੋਂ 10 ਸੀਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਰਾਜ ਪੰਜਾਬ ਦੀ ਜਿੱਤ ਕੇ ਬੜੀ ਵੱਡੀ ਪਾਰਟੀ ਹਿੰਦੁਸਤਾਨ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਗੁੱਡੇ ਨੰਬਰ ਤੇ ਰਾਜਨੀਤਿਕ ਪਾਰਟੀ ਬਣੀ ਭਾਵੇਂ ਉਦੋਂ ਉਸਮ ਲੀਗਾਂ ਨੇ ਇਲੈਕਸ਼ਨ ਲੜਿਆ ਪਰ ਜਿਹੜੀ ਬੜੀ ਪੁਰਾਣੀ ਸੰਸਦ ਲੀਕਸ ਨੂੰ ਕੇਵਲ 11 ਤੇ ਨਵੀਂ ਬਣੀ ਸ਼੍ਰੋਮਣੀ ਅਕਾਲੀ ਦਲ 1937 ਦਾ ਸੀਟਾਂ ਪ੍ਰਾਪਤ ਕਰਕੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੀ ਉਹ ਸਿੱਖਾਂ ਦੀ ਇੱਕ ਸਰਮੂਰ ਪੰਥਕ ਰਾਜਨੀਤਿਕ ਪਾਰਟੀ ਉੱਭਰ ਕੇ ਸਾਹਮਣੇ ਆਈ ਪਰ ਹੌਲੀ-ਹੌਲੀ ਦੇ ਵਿੱਚ ਇਹਨੀ ਗਰਾਵਟ ਉਲਦੀ ਗਈ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਪੰਜ-ਪੰਜ ਵਾਰ ਪੰਜਾਬ ਤੇ ਰਾਜ ਕਰ ਚੁੱਕੀ ਸੀ ਅੱਜ ਉਹਦੀ ਉਹ ਗਰਦਸ਼ਾਹ ਕੀ ਹੈ ਕਿ ਉਹ 1 ਜਾਂ 2 ਐਮਐਨਏ ਤੋਂ ਵੱਧ ਆਪਣੇ ਐਮਐਲਏ ਦੇ ਜਤਾਨ ਦੀ ਹیثیت ਨਹੀਂ ਦੇਗੀ ਬਿਊਰੋ ਰਿਪੋਰਟ ਜਗਬਾਣੀ ਟੀਵੀ